ਸਤਿਗੁਰੂ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕੀ ਕਰਦੇ ਨੇ, ਕਦੇ ਸੁਣਿਆ ਸੋਚਿਆ ਹੀ ਨਹੀਂ। ਸਤਿਗੁਰੂ ਮਹਾਰਾਜ ਕਹਿਣਾ ਕੀ ਚਾਹੁੰਦੇ ਨੇ? ਕੋਈ ਕਹਿੰਦਾ ਮੈਂ ਵੱਡਾ ਸਿੱਖ ਹਾਂ, ਕਹਿੰਦਾ ਨਹੀਂ ਤੂੰ ਛੋਟਾ, ਤੂੰ ਮੈਨੂੰ ਜਾਣਦਾ, ਮੈਂ ਕਿਹੜਾ ਸਿੱਖ ਹਾਂ? ਤੇਰੇ ਨਾਲੋਂ ਮੈਂ ਵੱਡਾ ਸਿੱਖ ਹਾਂ, ਮੈਂ ਇੰਨੇ ਵਜੇ ਉੱਠਦਾ। ਦੂਜੇ ਨੂੰ ਆਪਾਂ ਪੱਲੇ ਨਹੀਂ ਬੰਨ੍ਹਦੇ, ਜਿਹਦਾ ਕਰਕੇ ਵਖਰੇਵੇਂ ਇੰਨੇ ਹੋ ਗਏ, ਗਿਣੇ ਨਹੀਂ ਜਾਂਦੇ। ਪਰ ਮੈਂ ਬੇਨਤੀ ਕੀਤੀ ਗੁਰਮੁਖ ਪਿਆਰਿਓ, ਜਦੋਂ ਆਪਾਂ ਇੱਕ ਉਸ ਤੁਕ, ਇੱਕ ਉਸ ਲਾਈਨ ਤੇ ਇਕੱਠੇ ਬੋਲ ਸਕਦੇ ਹਾਂ ਜਿਹੜੀ ਗੁਰਬਾਣੀ ਦੇ ਵਿੱਚ ਹੀ ਨਹੀਂ, ਉਹ ਕਿਹੜੀ ਹੈ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸਲ ਦੇ ਵਿੱਚ ਗੁਰਮੁਖੋ ਵਖਰੇਵਾਂ ਹੈ ਕੋਈ ਨਹੀਂ ਹੈ, ਲੜਾਈ ਹੈ ਹੀ ਨਹੀਂ, ਝਗੜਾ ਹੈ ਹੀ ਨਹੀਂ। ਜੇ ਜਪਜੀ ਸਾਹਿਬ ਦਾ ਪਾਠ ਅੰਮ੍ਰਿਤ ਵੇਲੇ ਹੁੰਦਾ ਤੇ ਅੰਮ੍ਰਿਤ ਵੇਲੇ ਸਾਰੀ ਜਗ੍ਹਾ ਹੁੰਦਾ, ਕਿੱਥੋਂ ਤੱਕ ਹੁੰਦਾ ਪਤਾ ਹੀ ਨਹੀਂ। ਜੇ ਜਾਪ ਸਾਹਿਬ ਦੀ ਬਾਣੀ ਦਾ ਜਾਪ ਹੁੰਦਾ ਤੇ ਹੁੰਦਾ ਹੈ, ਜੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਤੇ ਹੁੰਦਾ ਹੈ। ਇਹ ਪੋਜ਼ਿਟਿਵ ਗੱਲਾਂ ਨੇ, ਅਸੀਂ ਕੱਢ ਕੇ ਕਿਹੜੀਆਂ ਲਿਆਉਣੀਆਂ ਨੈਗੇਟਿਵ। ਆਖਦੇ ਅੰਮ੍ਰਿਤ ਵੇਲੇ ਉੱਠ ਕੇ ਜਾਏ ਅੰਦਰ ਦਰਿਆਓ ਨਵੰਦੇ। ਅੰਮ੍ਰਿਤ ਵੇਲੇ ਤੋਂ ਲੈ ਕੇ ਸਾਡੇ ਵੱਡੇ ਮਹਾਂਪੁਰਖ ਜਿਨ੍ਹਾਂ ਦੇ ਕਰਕੇ ਇਹ ਦੁਨੀਆ ਚੱਲ ਰਹੀ, ਮੈਂ ਸਮਝਦਾ ਗੁਰਮੁਖੋ ਦੁਨੀਆ ਕਿੱਡੀ ਕੁ ਹੈ, ਰੱਬ ਕੀ ਹੁੰਦਾ, ਕਿੰਨਾ ਕੁ ਵੱਡਾ ਹੈ। ਮੈਂ ਛੋਟੀ ਜਿਹੀ ਗੱਲ ਦੇ ਵਿੱਚ ਇਸ ਗੱਲ ਦਾ ਨਿਬੇੜਾ ਕਰ ਦਿੰਦਾ। ਸਾਡੀ ਪ੍ਰਿਥਵੀ ਜਿਹੜੀ ਹੈ ਨਾ, ਸਾਡੀ ਧਰਤੀ ਹੈ ਜਿਹੜੀ, ਇੱਥੇ ਧੁੱਪ ਆਉਣ ਨੂੰ 8 ਮਿੰਟ ਤੇ 20 ਸੈਕਿੰਡ ਲੱਗਦੇ ਨੇ। ਛੇਤੀ ਆਪਾਂ ਨੇੜੇ ਲੈ ਆਉਣਾ ਕਿ ਪਰਮਾਤਮਾ ਕਿੰਨਾ ਕੁ ਵੱਡਾ ਹੈ। ਜਿਹੜਾ ਪਹਿਲਾ ਗ੍ਰਹਿ ਹੈ, ਵਿੱਚ ਇੱਕ ਹੋਰ ਪੈਂਦਾ ਤੇ ਆਪਾਂ ਤੀਜੇ ਨੰਬਰ ਤੇ। ਪਹਿਲੇ ਗ੍ਰਹਿ ਤੇ ਧੁੱਪ ਆਉਂਦੀ 4 ਮਿੰਟ ਦੇ ਵਿੱਚ, ਦੂਜੇ ਤੇ 5-6 ਮਿੰਟ ਦੇ ਵਿੱਚ ਤੇ ਤੀਜੇ ਧਰਤੀ ਤੇ 8 ਮਿੰਟ ਤੇ 20 ਸੈਕਿੰਡ ਦੇ ਵਿੱਚ। ਤੇ ਜਿਹੜਾ ਅਖੀਰ ਤੇ ਗ੍ਰਹਿ ਹੈ ਉਹ ਪਲੂਟੋ ਕਹਿੰਦੇ ਨੇ ਉਹਨੂੰ, ਵੈਸੇ ਗ੍ਰਹਿਆਂ ਦੀ ਲਿਸਟ ਚੋਂ ਉਹਨੂੰ ਹਟਾ ਦਿੱਤਾ ਹੈ। ਉਹਦੇ ਉੱਤੇ ਜਿਹੜੀ ਧੁੱਪ ਹੈ ਤਾਂ ਜਾਂ ਉਹਦੇ ਤੋਂ ਪਹਿਲਾ ਗ੍ਰਹਿ ਹੈ ਉਹ ਹੈ ਗੁਰਮੁਖ ਪਿਆਰੋ 4 ਘੰਟੇ ਤੇ ਕੁਝ ਮਿੰਟਾਂ 'ਚ ਧੁੱਪ ਹੀ ਪਹੁੰਚਦੀ ਉੱਥੇ। 4 ਘੰਟੇ ਤੇ ਕੁਝ ਮਿੰਟ ਜਿਹੜਾ ਪਲੂਟੋ ਗ੍ਰਹਿ ਉਹਦੇ ਤੇ ਧੁੱਪ ਜਾਂਦੀ ਜਦੋਂ ਸੂਰਜ ਚੜ੍ਹ ਗਿਆ ਤੇ 5 ਘੰਟੇ ਤੇ ਕੁਝ ਮਿੰਟਾਂ 'ਚ ਸਿਰਫ ਉੱਤੇ ਧੁੱਪ ਜਾਂਦੀ ਹੈ। ਧੁੱਪ ਦੀ ਸਪੀਡ ਜਿਹੜੀ ਲਾਈਟ ਈਅਰ ਉਹ ਤੁਹਾਨੂੰ ਪਤਾ ਹੋਣਾ ਕਿ ਕਿੰਨੇ ਤੋਂ ਕਿੰਨੇ ਹੁੰਦਾ ਹੈ। ਜਿਹੜੀ ਧੁੱਪ ਧਰਤੀ ਤੇ 8 ਮਿੰਟ 'ਚ ਆਉਂਦੀ ਹੈ, ਅਖੀਰਲੇ ਗ੍ਰਹਿ ਤੇ 5 5.5 ਘੰਟਿਆਂ 'ਚ ਜਾਂਦੀ ਹੈ। ਇਹ ਸਾਡਾ ਇੱਕ ਸਿਸਟਮ ਹੈ ਔਰ ਇੱਦਾਂ ਦੇ ਲੱਖਾਂ ਤੇ ਹਜ਼ਾਰਾਂ ਸਿਸਟਮ ਜਿਹੜੇ ਨੇ ਉਹ ਆਕਾਸ਼ ਦੇ ਵਿੱਚ ਤੁਰੇ ਫਿਰਦੇ ਨੇ। ਆਕਾਸ਼ ਗੰਗਾ ਨੇ ਔਰ ਕਈ ਆਕਾਸ਼ ਗੰਗਾ ਨੇ। ਇਹ ਤੋਂ ਆਪਾਂ ਹਿਸਾਬ ਲਾ ਲਈਏ ਕਿ ਕਿਸੇ ਦੇ ਮੰਜੇ ਦਾ ਪਾਵਾ ਨਿਕਲ ਜੇ ਤੇ ਉਹ ਕਹਿੰਦਾ ਰੱਬਾ ਤੂੰ ਕੀ ਕੀਤਾ। ਅਸੀਂ ਰੱਬ ਨੂੰ ਐ ਸਮਝਦੇ ਕਿ ਰੱਬ ਇੱਥੇ ਬੈਠਾ ਸਾਡੇ ਕੋਲ। ਗੁਰਮੁਖ ਪਿਆਰੋ, ਉਹ ਭਗਤ ਤੇ ਕਹਿ ਸਕਦਾ ਹੈ, ਰੱਬ ਨੂੰ ਉਲਾਂਭਾ ਭਗਤ ਤੇ ਦੇ ਸਕਦਾ, ਪਰ ਉਹ ਨਹੀਂ ਦਿੰਦੇ।
ਭਗਤ ਜਿਹੜੇ ਨੇ ਉਹਨਾਂ ਨੂੰ ਚਾਨਣ ਹੁੰਦਾ, ਗੁਰਮੁਖੋ ਕਦੀ ਵੀ ਰੱਬ ਨੂੰ ਉਲਾਂਭਾ ਨਹੀਂ ਦਿੰਦੇ। ਗੁਰੂ ਸਾਹਿਬ ਰੱਬ ਨੂੰ ਉਲਾਂਭਾ ਨਹੀਂ ਦਿੱਤਾ। ਆਖਦੇ ਦੱਦਾ ਦੋਸ਼ ਨਾ ਦੇਊ ਕਿਸੈ, ਉਹਨਾਂ ਨੂੰ ਪਤਾ ਹੈ ਕਿ ਮੁੜ ਘੁੜ ਦੋਸ਼ ਇਹਨਾਂ ਰੱਬ ਨੂੰ ਹੀ ਦੇਣਾ। ਨਾ ਆਪਣੇ ਆਪ ਨੂੰ ਬੰਦਾ ਦਿੰਦਾ, ਨਾ ਬੰਦਾ ਸਾਹਮਣੇ ਵਾਲੇ ਨੂੰ ਦਿੰਦਾ, ਉਹਨੂੰ ਕਹੇਗਾ ਤੇ ਫਿਰ ਲੜਾਈ ਝਗੜਾ ਹੁੰਦਾ। ਪਰਮਾਤਮਾ ਦੇ ਉੱਤੇ ਅਖੀਰ ਤੇ ਜਾ ਕੇ ਮਨਮੁਖ ਬੰਦਾ ਗੱਲ ਸੁੱਟਦਾ, ਪਰ ਗੁਰਮੁਖ ਪਿਆਰਿਓ, ਭਗਤ ਰੱਬ ਦੇ ਪਿਆਰੇ ਐਸੀ ਗਲਤੀ ਨਹੀਂ ਕਰਦੇ।